ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਬਣਾਉਣ ਲੱਗੀ ਆ ਜੀ ਮੈਂ missirotirecipe। ਉਹਦੇ ਲਈ ਪਹਿਲਾਂ ਮੈਂ ਆਪਣਾ ਸਾਰਾ ਘਰ ਦਾ ਕੰਮ ਨਿਬੇੜ ਕੇ, ਹੈੱਡ ਬਾਥ ਲੈ ਕੇ ਤਾਂ ਮੈਂ ਹੋ ਗਈ ਸੀ ਫ੍ਰੀ। ਤੇ ਇੱਥੇ ਆਪਾਂ ਜੀ ਜਿੰਨੀ ਕੁ ਲੋੜ ਆ ਓਨਾ ਪਾ ਲਿਆ ਆਪਾਂ ਕਣਕ ਦਾ ਆਟਾ। ਤੇ ਜਿੰਨਾ ਕਣਕ ਦਾ ਆਟਾ ਉਸ ਤੋਂ ਥੋੜ੍ਹੀ ਵੱਧ ਮੈਂ ਪਾਉਂਗੀ ਕਰਿਆਟੀ, ਮੀਨਸ ਕਿ ਵੇਸਣ। ਕਈ ਜਾਣਿਆਂ ਦੇ ਕਰਿਆਟੀ ਕਹਿ ਦਿੰਦੇ, ਕਈਆਂ ਦੇ ਵੇਸਣ ਕਹਿ ਦਿੰਦੇ ਆ। ਤੇ ਜਿੰਨਾ ਮਤਲਬ ਕਣਕ ਦਾ ਆਟਾ ਉਹ ਤੋਂ ਮੈਂ ਵੱਧ ਪਾਉਂਦੀ ਹੁੰਦੀ, ਕਈ ਥੋੜ੍ਹਾ ਪਾਉਂਦੇ ਬਟ ਮੈਂ ਵੱਧ ਪਾਉਂਦੀ ਹੁੰਦੀ। ਤੇ ਇਹ ਆਪਾਂ ਪਾ ਲਈ ਜੀ ਕਰਿਆਟੀ ਵੇਸਣ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਕੇ ਫੇਰ ਪਾਇਆ। ਤੇ ਹੁਣ ਜੀ ਆਪਾਂ ਉਹਨੂੰ ਕੀ ਕਹੀਦਾ, ਇਹ ਮੈਂ ਬੈਂਗਲਸ ਤੇ ਰਿੰਗਸ ਮੈਂ ਕਿਹਾ ਉਤਾਰ ਲਾਂ, ਫਿਰ ਆਟਾ ਗੁੰਨਣ ਦੇ ਵਿੱਚ ਜਿਹੜੀ ਉਹ ਬਹੁਤ ਮੁਸ਼ਕਿਲ ਜਿਹੀ ਆਉਂਦੀ ਆ। ਤੇ ਸੋ ਆਪਾਂ ਇਹਨਾਂ ਨੂੰ ਉਤਾਰ ਕੇ ਤੇ ਹੁਣ ਗੁੰਨਾਂਗੇ ਆਟਾ। ਤੇ ਇੱਥੇ ਆਪਾਂ ਨਮਕ ਖਤਮ ਸੀਗਾ, ਮੈਂ ਮਨੀ ਕੋਲ ਨਮਕ ਮੰਗਾਇਆ, ਮੈਂ ਕਿਹਾ ਨਮਕ ਲੈ ਕੇ ਆ। ਪਿੰਕ ਸਾਲਟ ਹੀ ਅਸੀਂ ਯੂਜ਼ ਕਰੀਦਾ, ਸੇਂਧਾ ਨਮਕ, ਸੇਂਧਾ ਨਮਕ ਨਹੀਂ, ਮਤਲਬ ਕਿ ਪਿੰਕ ਸਾਲਟ ਆ। ਕਈ ਵਾਰੀ ਸੇਂਧਾ ਨਮਕ ਲਿਆਈਦਾ, ਕਈ ਵਾਰੀ ਪਿੰਕ ਸਾਲਟ ਲਿਆਈਦਾ। ਇਹ ਪਿੰਕ ਸਾਲਟ ਆ। ਤੇ ਪਹਿਲਾਂ ਆਪਾਂ ਪਾਵਾਂਗੇ ਜੀ ਇਹੋ, ਇਹ ਬਰੀਕ ਬਰੀਕ ਕੱਟੀ ਹੋਈ ਆ ਪਾਲਕ ਤੇ ਮੇਥੀ ਤੇ ਧਨੀਆ, ਤੇ ਵਿੱਚੇ ਕੱਟੇ ਹੋਏ ਆ ਜੀ ਟਮਾਟਰ, ਵਿੱਚੇ ਗੰਢੇ ਮੀਨਸ ਕਿ ਪਿਆਜ਼, ਤੇ ਵਿੱਚੇ ਥੋੜ੍ਹੀ ਜਿਹੀ ਹਰੀ ਮਿਰਚ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ ਜੀ ਇਹਦੇ ਵਿੱਚ, ਕਰਿਆਟੀ ਵੇਸਣ ਤੇ ਆਟੇ ਦੇ ਵਿੱਚ। ਹੁਣ ਆਪਾਂ ਪਾ ਲਾਂਗੇ ਜੀ ਸਵਾਦ ਅਨੁਸਾਰ ਲੂਣ, ਜਿੰਨੀ ਆਪਾਂ ਨੂੰ ਲੋੜ ਆ ਓਨਾ ਪਾ ਲਓ ਜੀ ਨਮਕ। ਤੇ ਫਿਰ ਪਾਵਾਂਗੇ ਜੀ ਆਪਾਂ ਵੇਸਣ, ਘਰ ਦਾ ਹੀ ਪੀਸਿਆ ਹੋਇਆ ਜੀ ਵੇਸਣ ਆ, ਰੈਡੀਮੇਡ ਵੇਸਣ ਪੀਸਿਆ ਪਸਾਇਆ ਜਿਹੜਾ ਆਪਾਂ ਉਹ ਨਹੀਂ ਲੈ ਕੇ ਆਈਦਾ। ਹਲਦੀ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਹੁਣ ਕਰ ਲਈਏ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ, ਤੇ ਵਿੱਚ ਪਾ ਲਿਆ ਆਪਾਂ ਥੋੜ੍ਹਾ ਜਿਹਾ ਦਹੀਂ। ਦਹੀਂ ਨਾਲ ਕੀ ਵੇਸਣ ਜਿਹੜਾ ਫੁੱਲ ਜਾਂਦਾ ਜਿੱਦਾਂ, ਤੇ ਰੋਟੀ ਜਿਹੜੀ ਨਰਮ ਤੇ ਸੋਹਣੀ ਜਿਹੜੀ ਉਹ ਬਣ ਜਾਂਦੀ ਹੈ। ਤੇ ਇਹ ਜੇ ਆਪਾਂ ਚੰਗੀ ਤਰ੍ਹਾਂ ਕਰ ਲਈਆਂ ਇਹ ਸਾਰੀਆਂ ਚੀਜ਼ਾਂ ਮਿਕਸ, ਤੇ ਹੁਣ ਆਪਾਂ ਗਰਮ ਪਾਣੀ ਲੈ ਕੇ ਤੇ ਇਹਨੂੰ ਆਪਾਂ ਗੁੰਨਾਂਗੇ ਆਟੇ ਨੂੰ। ਜ਼ਿਆਦਾ ਗਰਮ ਵੀ ਨਹੀਂ, ਮੀਨ ਕਿ ਕੋਸਾ ਜਿਹਾ ਪਾਣੀ, ਲਿਊਕ ਵਾਰਮ ਜਿਹਾ ਵਾਟਰ ਜਿਹਨੂੰ ਕਹਿ ਦਿਓ, ਉਹ ਲਵਾਂਗੇ ਆਪਾਂ। ਤੇ ਇਹ ਜੀ ਹੁਣ ਗੁੰਨ ਲਾਂਗੇ ਆਪਾਂ ਪਾਣੀ ਨਾਲ। ਤੇ ਵੇਸਣ ਵਾਲੀ ਰੋਟੀ ਵੀ ਮੈਂ ਤਕਰੀਬਨ ਉਹਨੂੰ ਕੀ ਕਹੀਦਾ ਥੋੜ੍ਹੇ ਕੁ ਟਾਈਮ ਬਾਅਦ ਚਲਾ ਕੇ ਬਣਾ ਕੇ ਮਤਲਬ ਖਾਂਦੀ ਹੁੰਦੀ ਹਾਂ ਦਹੀਂ ਦੇ ਨਾਲ, ਕਿਉਂਕਿ ਮੈਨੂੰ ਇਹ ਸਹੀ ਰਹਿੰਦੀ ਆ। ਤੇ ਵੈਸੇ ਵੀ ਤੁਹਾਨੂੰ ਪਤਾ ਵੀ ਦਾਲਾਂ ਸਬਜ਼ੀਆਂ ਖਾ ਖਾ ਜਦੋਂ ਅੱਕ ਜਾਈਦਾ ਫਿਰ ਜੀਅ ਕਰਦਾ ਹੁੰਦਾ ਵੀ ਕਿਸੇ ਤਰ੍ਹਾਂ ਦੀ ਉਹ ਰੋਟੀ ਹੋਵੇ ਲੂਣ ਵਾਲੀ, ਚਾਹੇ ਆਲੂ ਵਾਲੇ ਪਰੌਂਠੇ ਹੋਣ, ਚਾਹੇ ਇਹ ਵਾਲੀ ਰੋਟੀ ਹੋਵੇ missirotirecipe। ਮੂਲੀ ਵਗੈਰਾ ਵਾਲੇ ਪਰੌਂਠੇ ਮੈਂ ਅਵੋਇਡ ਕਰਦੀ ਹਾਂ, ਬਣਾਉਂਦੀ ਹੈ ਘਰਦਿਆਂ ਵਾਸਤੇ ਪਰ ਮੈਨੂੰ ਉਹ ਸਹੀ ਨਹੀਂ ਰਹਿੰਦੇ। ਤੇ ਇਹ ਜੀ ਆਟਾ ਮੈਂ ਗੁੰਨ ਲਿਆ।
ਤੇ ਥੋੜ੍ਹਾ ਟਾਈਮ ਲਈ ਇਹਨੂੰ ਮੈਂ ਗੁੰਨ ਕੇ ਤੇ ਇੱਕ ਡੂੰਘੇ ਵਿੱਚ ਪਾ ਕੇ ਰੱਖ ਦੂੰਗੀ, ਤਾਂ ਜੋ ਇਹ ਥੋੜ੍ਹਾ ਫੁੱਲ ਜਾਵੇ ਆਟਾ, ਕਰਿਆਟੀ ਜਿਹੜੀ ਉਹ ਫੁੱਲ ਜਾਵੇ। ਤੇ ਇਹ ਜੀ ਆਪਾਂ ਚੰਗੀ ਤਰ੍ਹਾਂ ਇਹਨੂੰ ਗੁੰਨ ਲਈਏ। ਤੇ ਬਹੁਤੀਆਂ ਲੇਡੀਜ਼ ਉਹਨੂੰ ਕੀ ਕਹੀਦਾ, ਇਹ ਮਿੱਸੀ ਰੋਟੀ ਜਿਹੜੀਆਂ ਬਣਾਉਂਦੀਆਂ ਆ, ਗਰਮੀਆਂ ਵਿੱਚ ਤਾਂ ਇਹ ਰੋਟੀ ਹੋਰ ਵੀ ਟੇਸਟੀ ਲੱਗਦੀ ਆ। ਮਿੱਸੀ ਰੋਟੀ ਹੋਵੇ, ਨਾਲ ਮੱਖਣ ਹੋਵੇ ਤੇ ਨਾਲ ਹੋਵੇ ਲੱਸੀ। ਤੇ ਇਹ ਜੀ ਆਪਾਂ ਆਟਾ ਗੁੰਨ ਕੇ ਥੋੜ੍ਹੇ ਟਾਈਮ ਲਈ ਇਹਨੂੰ ਰੱਖ ਦਾਂਗੇ ਤਾਂ ਜੋ ਇਹ ਫੁੱਲ ਜਾਵੇ। ਤੇ ਇਹ ਉਸ ਤੋਂ ਬਾਅਦ 'ਚ 20-25 ਮਿੰਟ ਮੈਂ ਇਹਨੂੰ ਪਿਆ ਰਹਿਣ ਦਿੱਤਾ ਸੀ ਤੇ ਉਸ ਤੋਂ ਬਾਅਦ ਵਿੱਚ ਮੈਂ ਇਹਦੀ ਰੋਟੀ ਬਣਾਉਣ ਲੱਗ ਪਈ ਸੀ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਟੇਸਟੀ ਰੋਟੀ ਬਣਦੀ ਹੈ। ਬਾਕੀ ਕਈ IBS ਵਾਲੇ ਪੇਸ਼ੈਂਟ ਦਾ ਕਿਤੇ ਕਿਤੇ ਮੈਨੂੰ ਕਮੈਂਟ ਆ ਜਾਂਦਾ ਕਿ ਤੁਸੀਂ ਹੁਣ ਸਭ ਕੁਛ ਖਾ ਲੈਂਦੇ ਆ। ਜੀ ਮੈਂ ਸਭ ਕੁਛ ਨਹੀਂ ਖਾਂਦੀ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਮੈਂ ਅਵੋਇਡ ਕਰਦੀ ਹਾਂ। ਫੋਰ ਐਗਜ਼ਾਮਪਲ, ਜਿੱਦਾਂ ਕਿ ਭਿੰਡੀਆਂ ਹੋ ਗਈਆਂ, ਭਿੰਡੀਆਂ ਮੈਂ ਬਿਲਕੁਲ ਨਹੀਂ ਖਾਂਦੀ, ਕਿਉਂਕਿ ਭਿੰਡੀਆਂ ਖਾਣ ਦੇ ਨਾਲ ਮੇਰੀ IBS-D ਦੀ ਜਿਹੜੀ ਉਹਨੂੰ ਕੀ ਕਹੀਦਾ ਪ੍ਰੋਬਲਮ ਆ, ਬਹੁਤ ਜਲਦੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸੋ ਮੈਂ ਭਿੰਡੀਆਂ ਵੀ ਅਵੋਇਡ ਕਰਦੀ ਹਾਂ। ਬੈਂਗਣ ਦਾ ਭੜਥਾ ਜਿੱਦਾਂ ਮੈਂ ਬਣਾਇਆ, ਪਰ ਉਹ ਮੈਂ ਅਵੋਇਡ ਕਰਦੀ ਹਾਂ ਜਿੰਨਾ ਹੋ ਸਕੇ। ਬੈਂਗਣ ਦਾ ਭੜਥਾ ਵੀ ਮਤਲਬ ਕਿ ਮੈਂ ਨਹੀਂ ਖਾਂਦੀ। ਮਤਲਬ ਕਿ ਇਹ ਚੀਜ਼ਾਂ ਮੈਂ ਅਵੋਇਡ ਕਰਦੀ ਹਾਂ। ਮਤਲਬ ਇਹ ਚੀਜ਼ਾਂ ਮੈਂ ਜੇ ਬਣਾਉਂਦੀ ਹਾਂ ਤਾਂ ਮਤਲਬ ਇਹ ਨਹੀਂ ਮੈਂ ਸਭ ਕੁਛ ਖਾਂਦੀ ਹਾਂ। ਮਤਲਬ ਬਹੁਤ ਹੱਦ ਤੱਕ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਮੈਂ ਨਹੀਂ ਖਾਂਦੀ। ਬਾਕੀ ਤੁਹਾਨੂੰ ਪਤਾ ਘਰ ਦੇ ਵਿੱਚ ਹੋਰ ਜੀਅ ਵੀ ਆ, ਫਿਰ ਉਹਨਾਂ ਲਈ ਤਾਂ ਇਹ ਚੀਜ਼ਾਂ ਬਣਾਉਣੀਆਂ ਪੈਂਦੀਆਂ। ਤੇ ਸੋ ਜਦੋਂ ਇਹ ਚੀਜ਼ਾਂ ਬਣਾਈਆਂ ਹੁੰਦੀਆਂ, ਮੈਂ ਆਪਣੇ ਲਈ ਕੋਈ ਅਲਟਰਨੇਟਿਵ ਹੋਰ ਚੀਜ਼ ਬਣਾ ਕੇ ਖਾ ਲੈਂਦੀ ਹੁੰਦੀ ਹਾਂ। ਤੇ ਇਹ ਤਾਂ ਆਪਾਂ ਅਵੋਇਡ ਕਰੀਦਾ। ਭਿੰਡੀਆਂ ਤਾਂ ਬਿਲਕੁਲ ਅਵੋਇਡ ਕਰੋ ਨਾ। ਲੇਸ ਵਾਲੀ ਚੀਜ਼ ਜਿਹੜੀ ਵੀ ਆ, IBS-D ਤੇ ਅਲਸਰੇਟਿਵ ਕੋਲਾਈਟਿਸ ਵਾਲੇ ਪੇਸ਼ੈਂਟ ਬਿਲਕੁਲ ਅਵੋਇਡ ਕਰੋ। ਉਹਦੇ ਨਾਲ ਜਿਹੜੀ ਪ੍ਰੋਬਲਮ ਤੁਹਾਡੀ ਉਹ ਹੀਲ ਨਹੀਂ ਹੋਊਗੀ, ਸਗੋਂ ਦੀ ਜ਼ਿਆਦਾ ਟ੍ਰਿਗਰ ਹੋਊਗੀ ਤੇ ਤੁਹਾਨੂੰ ਹੋਰ ਵੀ ਜ਼ਿਆਦਾ ਤਕਲੀਫ ਹੋਊਗੀ। ਤੇ ਇਹ ਜੀ ਮੈਂ ਡਾਲਡਾ ਘੇ ਜਾਂ ਦੇਸੀ ਘੇ ਨਾਲ ਨਹੀਂ ਚੋਪੜੀ ਰੋਟੀ। ਰੋਟੀ ਬਣਾ ਲਈ ਆਪਾਂ ਤੇ ਇਹਨੂੰ ਮੈਂ ਚੋਪੜੂੰਗੀ ਜੈਤੂਨ ਦਾ ਤੇਲ, ਓਲੀਵ ਆਇਲ। ਮੇਰੇ ਹਸਬੈਂਡ ਜਿੱਦਾਂ ਯੂਰਪ ਵਿੱਚ ਰਹਿੰਦੇ ਆ ਤੇ ਉੱਧਰ ਤੁਹਾਨੂੰ ਪਤਾ ਹੀ ਆ ਓਲੀਵਸ ਬਹੁਤ ਹੁੰਦੇ ਆ, ਓਲੀਵ ਆਇਲ ਬਹੁਤ ਹੁੰਦਾ, ਤੇ ਇਸ ਲਈ ਉਹ ਜਦੋਂ ਵੀ ਆਉਂਦੇ ਆ, ਲੀਟਰ 2 ਲੀਟਰ ਓਲੀਵ ਆਇਲ ਜਿਹੜਾ ਇਹੋ ਲੈ ਕੇ ਆਉਂਦੇ ਹੁੰਦੇ ਆ ਘਰ ਵਾਸਤੇ, ਕਿਉਂਕਿ ਇਹ ਵੀ ਜ਼ਿਆਦਾਤਰ ਓਲੀਵ ਆਇਲ ਹੀ ਉਹਨੂੰ ਕੀ ਕਹੀਦਾ ਖਾਂਦੇ ਆ। ਮਤਲਬ ਕਿ ਚੀਜ਼ ਇੱਦਾਂ ਚੋਪੜਨ ਵਾਸਤੇ ਜਾਂ ਰੋਟੀ ਚੋਪੜਨ ਵਾਸਤੇ ਇੱਦਾਂ ਇਹੋ ਹੀ ਯੂਜ਼ ਕਰਦੇ ਆ ਓਲੀਵ ਆਇਲ ਹੀ। ਤੇ ਆਪਾਂ ਓਨਾ ਟਾਈਮ ਕੀ ਵੈਸੇ ਵੀ ਓਲੀਵ ਆਇਲ ਘਰ ਹੁੰਦਾ ਹੀ ਆ, ਤੇ ਫਿਰ ਸਰਦੀਆਂ 'ਚ ਅਸੀਂ ਉਹ ਯੂਜ਼ ਕਰ ਲਈਦਾ ਰੋਟੀ ਵਗੈਰਾ ਇੱਦਾਂ ਫਰਾਈ ਕਰਨ ਵਾਸਤੇ। ਤੇ ਇਹ ਜੀ ਉਹਨੂੰ ਕੀ ਕਹੀਦਾ ਆਪਣੀਆਂ ਤਕਰੀਬਨ ਇੱਥੇ ਮੈਂ ਹੋ ਤਾਂ ਕਰਨ ਡਈ, ਮੇਰੇ ਹਸਬੈਂਡ ਕਹਿੰਦੇ ਮੈਂ ਬਣਾਉਣਾ ਚਾਹ, ਤੇ ਉਹ ਚਾਹ ਦੇ ਵਿੱਚ ਕਿੰਨਾ ਹੀ ਉਹਨੂੰ ਕੀ ਕਹੀਦਾ, ਕਿੰਨਾ ਹੀ ਬੜਾ ਅਦਰਕ ਪਾ ਦੇਣ ਲੱਗੇ ਸੀ। ਤੇ ਮੈਂ ਉਹ ਕਹਿਣ ਡਈ ਸੀ ਵੀ ਇਹਨੂੰ ਘੱਟ ਕਰੋ, ਨਹੀਂ ਤਾਂ ਸਾਰਿਆਂ ਦੇ ਉਹਨੂੰ ਕੀ ਕਹੀਦਾ ਜਲਨ ਹੋਣੀ ਆ, ਵੀ ਇੰਨਾ ਅਦਰਕ ਜਿਹੜਾ ਉਹ ਨਾ ਪਾਓ। ਉਹ ਅੱਧਾ ਇਹਨਾਂ ਨੇ ਹਜੇ ਰੱਖ ਦਿੱਤਾ, ਤੁਸੀਂ ਸੋਚੋ ਕਿੰਨਾ ਅਦਰਕ ਇਹ ਪਾ ਦੇਣ ਲੱਗੇ ਸੀ ਚਾਹ ਦੇ ਵਿੱਚ। ਤੇ ਕਹਿੰਦੇ ਤੂੰ ਰੋਟੀ ਲਾਹੁੰਦੀ ਆ, ਜਦ ਤੱਕ ਮੈਂ ਚਾਹ ਬਣਾ ਲੈਨਾ, ਕਿਉਂਕਿ ਮੰਮੀ ਤੇ ਡੈਡੀ ਕੋਈ ਵੀ ਇੱਦਾਂ ਦੀ ਰੋਟੀ ਹੋਵੇ, ਮਿੱਸੀ ਜਾਂ ਆਲੂ ਵਾਲਾ ਪਰੌਂਠਾ, ਕੁਛ ਵੀ, ਉਹ ਚਾਹ ਜਿਹੜੀ ਉਹਦੇ ਨਾਲ ਜ਼ਰੂਰ ਉਹਨੂੰ ਕੀ ਕਹੀਦਾ ਲੈਂਦੇ ਆ। ਤਾਂ ਸੋ ਮੇਰੇ ਹਸਬੈਂਡ ਨੇ ਉਹਨਾਂ ਲਈ ਰੱਖ ਦਿੱਤੀ ਸੀ ਚਾਹ, ਥੋੜ੍ਹੀ ਥੋੜ੍ਹੀ ਅਸੀਂ ਵੀ ਲੈ ਲਾਂਗੇ।
ਤੇ ਇਹ ਜੀ ਆਪਾਂ ਰੋਟੀਆਂ ਹੌਲੀ ਹੌਲੀ ਚੋਪੜ ਲਈਏ। ਮਤਲਬ ਕਿ ਮੇਰੇ ਹਸਬੈਂਡ ਇੱਦਾਂ ਫ੍ਰੀ ਨਹੀਂ ਬਹਿੰਦੇ, ਮਤਲਬ ਕਿ ਉਹਨਾਂ ਨੂੰ ਬਾਹਰ ਕੰਮ ਕਰਨ ਦੀ ਆਦਤ ਪਈ ਹੋਈ। ਮੈਂ ਬਹੁਤ ਅਵਾਇਡ ਕਰਦੀ ਵੀ ਇਹ ਨਾ ਕਰਨ, ਪਰ ਫਿਰ ਵੀ ਉਹ ਤਕਰੀਬਨ ਹਰ ਇੱਕ ਕੰਮ ਮੇਰੇ ਨਾਲ ਕਰਵਾ ਦਿੰਦੇ ਆ। ਜੇ ਮੈਂ ਇਹ ਕੰਮ ਕਰਦੀ ਤਾਂ ਉਹਨਾਂ ਨੇ ਚਾਹ ਬਣਾ ਦਿੱਤੀ ਆ। ਜੇ ਬਾਈ ਚਾਂਸ ਮੈਂ ਭਾਂਡੇ ਬਹੁਤ ਜ਼ਿਆਦਾ ਮਾਂਜਣ ਡਈ ਆ ਤੇ ਬਾਅਦ 'ਚ ਮੈਂ ਤੜਕਾ ਲਾਉਣਾ, ਤੇ ਓਨਾ ਚਿਰ ਨੂੰ ਤੜਕਾ ਤਿਆਰ ਕਰ ਦਿੰਦੇ ਆ। ਮਤਲਬ ਕਿ ਜਿੰਨਾ ਸੋਚੋ ਨਾ ਕਰਨ, ਪਰ ਉਹਨਾਂ ਨੂੰ ਵੀ ਚੈਨ ਨਹੀਂ ਆਉਂਦੀ, ਉਹ ਕੋਈ ਨਾ ਕੋਈ ਕੰਮ ਜਿਹੜਾ ਉਹ ਕਰਦੇ ਹੀ ਰਹਿੰਦੇ ਆ ਵੀ ਬਹੁਤ ਜ਼ਿਆਦਾ ਉਹ ਹੈਲਪਿੰਗ ਆ। ਇੱਦਾਂ ਨਹੀਂ ਗੇ ਵੀ ਮੈਂ ਕੁਛ ਵੀ ਨਾ ਕਰਾਂ। ਦੇਖੋ ਕਿੰਨੀ ਸੋਹਣੀ ਰੋਟੀ ਬਣੀ ਮਿੱਸੀ। ਮੇਰੇ ਹਸਬੈਂਡ ਕਹਿੰਦੇ, ਹੁਣ ਮੈਂ ਤੈਨੂੰ ਕਿਸੇ ਦਿਨ ਤੰਦੂਰ ਲਿਆ ਕੇ ਦੇਣਾ। ਅੱਗੇ ਸੀਗਾ ਸਾਡੇ ਤੰਦੂਰ, ਉਹ ਟੁੱਟ ਗਿਆ। ਤੇ ਕਹਿੰਦੇ, ਮੈਂ ਤੈਨੂੰ ਤੰਦੂਰ ਲਿਆ ਕੇ ਦਊਂਗਾ, ਫਿਰ ਤੰਦੂਰ ਦੇ ਵਿੱਚ ਮੈਨੂੰ ਰੋਟੀ ਬਣਾ ਕੇ ਦੇਈਂ। ਤੇ ਫਿਰ ਆਪਾਂ ਕਿਸੇ ਦਿਨ ਤੰਦੂਰ ਵਾਲੀ ਰੋਟੀ ਲਾਵਾਂਗੇ। ਤੇ ਹਜੇ ਤਾਂ ਤੰਦੂਰ ਉੱਦਣ ਗਏ ਸੀਗੇ, ਸਾਡੇ ਕੋਲ ਲੈ ਨਹੀਂ ਹੋਇਆ। ਇੱਕ ਦਿਨ ਅਸੀਂ ਗਏ ਸੀਗੇ ਕਪੂਰਥਲਾ ਸਾਈਡ ਵੱਲ, ਉੱਧਰ ਬਹੁਤ ਤੰਦੂਰ ਬਣਾ ਬਣਾ ਕੇ ਰੱਖੇ ਹੁੰਦੇ ਆ, ਬਟ ਉਹ ਉੱਦਣ ਲਏ ਨਹੀਂ, ਮਤਲਬ ਕਿ ਜਲਦੀ ਵਾਪਸ ਆਉਣਾ ਸੀਗਾ ਘਰ ਤੇ ਰੁਕੇ ਨਹੀਂ ਕਿਤੇ ਵੀ। ਤੇ ਸੋ ਹੁਣ ਜਿੱਦਣ ਜਾਵਾਂਗੇ, ਤੰਦੂਰ ਲੈ ਕੇ ਆਵਾਂਗੇ ਤੇ ਫਿਰ ਤੰਦੂਰੀ ਰੋਟੀ ਜਿਹੜੀ ਉਹ ਬਣਾਵਾਂਗੇ। ਤੇ ਇਹ ਵੀ ਰੋਟੀ ਜੀ ਤਕਰੀਬਨ ਲੱਥ ਹੀ ਚੱਲੀ। ਤੇ ਮਨਵੀਰ ਵੀ ਇੱਥੇ ਵੀਡੀਓ ਬਣਾਉਂਦਿਆ ਸੀ, ਨਾਲੋਂ ਨਾਲ ਉਹ ਗੱਲਾਂ ਕਰਨ ਡਿਆ ਸੀਗਾ। ਤੇ ਇਕੱਲੀ ਕੋਲੋਂ ਮੈਨੂੰ ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਜਦੋਂ ਮੇਰੇ ਨਾਲ ਹੁੰਦੇ ਆ ਮਨੀ ਜਾਂ ਮਨੀ ਦੇ ਡੈਡੀ, ਤਾਂ ਫਿਰ ਮੈਨੂੰ ਇੱਕ ਜਣਾ ਵੀਡੀਓ ਬਣਾ ਦਿੰਦਾ, ਵੈਸੇ ਮੈਨੂੰ ਬਹੁਤ ਮੁਸ਼ਕਿਲ ਹੁੰਦੀ ਵੀਡੀਓ ਬਣਾਉਣ 'ਚ। ਤੇ ਇਹ ਜੀ ਆਪਣੀ ਫਿਰ ਮਿੱਸੀ ਰੋਟੀ ਇੱਕ ਹੋਰ ਹੋ ਚੱਲੀ ਆ ਤਿਆਰ। ਤੇ ਬਾਕੀ ਤੁਸੀਂ ਵੀ ਦੱਸਿਓ ਕੌਣ ਕਿੱਦਾਂ ਬਣਾਉਂਦਾ ਮਿੱਸੀ ਰੋਟੀ। ਤੇ ਜੀ ਚਾਹ ਹੋ ਗਈ। ਤੇ <laughs> ਇੱਦਾਂ ਹੀ ਲੱਗੇ ਰਹੀਦਾ ਸੀ ਅਸੀਂ ਹਸਬੈਂਡ ਵਾਈਫ। ਟੱਚਵੁੱਡ, ਅਸੀਂ ਕਦੀ ਇੱਦਾਂ ਲੜੇ ਭਿੜੇ ਨਹੀਂ, ਜਿੱਦਾਂ ਕਈ ਮਤਲਬ ਕਿ ਬਹੁਤ ਜ਼ਿਆਦਾ ਲੜਦੇ ਆ ਜਾਂ ਕਿੱਦਾਂ। ਚਲੋ ਹਰ ਇੱਕ ਦਾ ਆਪੋ ਆਪਣਾ ਅਲੱਗ-ਅਲੱਗ ਰਿਸ਼ਤਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਬਟ ਮੇਰੇ ਹਸਬੈਂਡ ਨਹੀਂ ਕਦੀ ਵੀ ਮੇਰੇ ਨਾਲ ਲੜੇ, ਨਾ ਕਦੀ ਮੈਨੂੰ ਉੱਚਾ ਨੀਵਾਂ ਬੋਲੇ, ਇੱਥੋਂ ਤੱਕ ਈਵਨ ਕਿ ਮੇਰੇ 'ਤੇ ਕਦੀ ਹੱਥ ਤੱਕ ਵੀ ਨਹੀਂ ਚੱਕਿਆ ਉਹਨਾਂ ਨੇ, ਡਾਂਟਿਆ ਤੱਕ ਵੀ ਨਹੀਂ ਮੈਨੂੰ, ਕਿਉਂਕਿ ਮੈਨੂੰ ਤਾਂ ਹੀ ਇੱਦਾਂ ਫੀਲ ਨਹੀਂ ਹੁੰਦਾ ਹੁੰਦਾ। ਕਈ ਜਿੱਦਾਂ ਕਹਿ ਦਿੰਦੇ ਨਾ, ਵਿਆਹ ਕਰਾ ਲਿਆ, ਜੱਬਖਾਨੇ 'ਚ ਪੈ ਗਏ ਜਾਂ ਯੇ ਹੋ ਗਿਆ, ਵੋ ਹੋ ਗਿਆ, ਰਿਸਟ੍ਰਿਕਸ਼ਨਸ ਬਹੁਤ ਆ। ਪਰ ਮੈਨੂੰ ਨਹੀਂ ਇੱਦਾਂ ਦਾ ਕਦੀ ਵੀ ਕੁਛ ਵੀ ਫੀਲ ਹੋਇਆ, ਕਿਉਂਕਿ ਇਹਨਾਂ ਨੇ ਮੈਨੂੰ ਕਦੀ ਇੱਦਾਂ ਦੀਆਂ ਰਿਸਟ੍ਰਿਕਸ਼ਨਸ ਹਸਬੈਂਡ ਨੇ ਤਾਂ ਕਦੀ ਨਹੀਂ ਰੱਖੀਆਂ, ਪਰ ਉਹ ਸੱਸ ਸਹੁਰੇ ਨੇ ਤਾਂ ਚਲੋ ਤੁਹਾਨੂੰ ਪਤਾ ਰੱਖਦੇ ਹੀ ਆ, ਤੇ ਉਹ ਤਾਂ ਕੁਛ ਜ਼ਿਆਦਾ ਹੀ ਰੱਖਦੇ ਸੀਗੇ, ਪਰ ਮੇਰੇ ਹਸਬੈਂਡ ਨੇ ਨਹੀਂ ਕਦੀ ਰੱਖੀਆਂ। ਉਹ ਜਦੋਂ ਫੋਰਨ ਤੋਂ ਆਉਂਦੇ ਵੀ ਆ ਤਾਂ ਮੈਨੂੰ ਕਦੀ ਇੱਦਾਂ ਮਹਿਸੂਸ ਨਹੀਂ ਹੁੰਦਾ ਹੁੰਦਾ ਕਿ ਇਹ ਆਏ ਆ ਜਾਂ ਮੈਂ ਆਹ ਕੰਮ ਐਂ ਨਾ ਕਰਾਂ ਜਾਂ ਯੇ ਨਾ ਕਰਾਂ, ਨਹੀਂ। ਹਮੇਸ਼ਾ ਕੋਈ ਵੀ ਕੰਮ ਆ, ਪਿਆਰ ਨਾਲ ਸਮਝਾਉਂਦੇ ਹੁੰਦੇ, ਕਦੀ ਵੀ ਹਾਈਪਰ ਨਹੀਂ ਹੁੰਦੇ। ਮਤਲਬ ਕਿ ਬਹੁਤ ਹੀ ਸ਼ਾਂਤ ਸੁਭਾਅ ਆ ਇਹਨਾਂ ਦਾ, ਇੱਦਾਂ ਦੇ ਨਹੀਂ ਗੇ ਵੀ ਕਾਹਲੇ ਪੈਣ ਵਾਲੇ ਤਾਂ ਬਿਲਕੁਲ ਵੀ ਨਹੀਂ ਗੇ। ਤੇ ਸੋ ਟੱਚਵੁੱਡ, ਇੱਦਾਂ ਹੀ ਰਹਿਣ ਜਿੱਦਾਂ ਦੇ ਹੈਗੇ ਆ ਉਹ, ਇੱਦਾਂ ਹੀ ਮੇਰਾ ਬੇਟਾ ਅਗਾਂਹ ਆਪਣੀ ਵਾਈਫ ਨਾਲ ਰਵੇ। ਤੇ ਜੀ ਆਪਾਂ ਸਾਰੀ ਰੋਟੀ ਲਾ ਲਈ ਸੀ, ਤੇ ਮੈਂ ਕਿਹਾ ਰੋਟੀ ਖਾਣ ਤੋਂ ਪਹਿਲਾਂ ਇਹ ਜਿਹੜੇ ਥੋੜ੍ਹੇ ਭਾਂਡੇ ਆ, ਇਹ ਮੈਂ ਮਾਂਜ ਦੇਵਾਂ, ਰੋਟੀ ਖਾ ਕੇ ਬਾਕੀ ਜਿਹੜੇ ਭਾਂਡੇ ਉਹ ਆਪਾਂ ਬਾਅਦ ਵਿੱਚ ਉਹਨੂੰ ਕੀ ਕਹੀਦਾ, ਮਾਂਜਾਂਗੇ। ਤੇ ਇਸ ਕਰਕੇ ਮੈਂ ਸੋਚਿਆ ਇਹੋ ਚਕਲਾ ਵੇਲਣਾ ਜੋ ਵੀ ਆ ਸਭ ਕੁਛ ਇਹੋ ਮੈਂ ਮਾਂਜ ਦੇਵਾਂ, ਕਿਉਂਕਿ ਇਹਦੇ ਨਾਲ, ਚਕਲੇ ਦੇ ਨਾਲ ਉਹ ਆਟਾ ਜਿਹੜਾ ਹੁੰਦਾ ਕਰੈਟੀ ਵਾਲਾ, ਉਹ ਚੁੰਬੜ ਜਾਂਦਾ ਨਾ, ਫਿਰ ਰੋਟੀ ਦੂਜੀ ਲਾਹੁਣੀ ਬਹੁਤ ਮੁਸ਼ਕਿਲ ਹੁੰਦੀ ਆ। ਤੇ ਸੋ ਆਪਾਂ ਇਸ ਕਰਕੇ ਸਾਰੇ ਬਰਤਨ ਵੀ ਜਿਹੜੇ ਨਾਲ ਹੀ ਸਾਫ਼ ਕਰ ਲਾਂਗੇ। ਤੇ ਮੰਮੀ ਤੇ ਡੈਡੀ ਨੇ ਰੋਟੀ ਖਾ ਲਈ ਸੀ ਤਕਰੀਬਨ। ਉਹਨਾਂ ਨੇ ਰੋਟੀ ਤਕਰੀਬਨ ਖਾ ਲਈ ਸੀ ਮੰਮੀ ਡੈਡੀ ਨੇ, ਤੇ ਨਾਲ ਆਪਾਂ ਦੇ ਦਿੱਤੀ ਸੀ। ਇਸ ਤੋਂ ਬਾਅਦ ਵੀ ਸੱਚ ਚਾਹ ਦੇਣੀ ਆ, ਉਹਨਾਂ ਨੇ ਰੋਟੀ ਖਾ ਲਈ ਸੀਗੀ ਤੇ ਚਾਹ ਨੂੰ ਉਬਾਲਾ ਆਉਣ ਡਿਆ ਸੀ ਤੇ ਅਸੀਂ ਰੋਟੀ ਬਾਅਦ 'ਚ ਖਾਣੀ ਸੀ। ਮੈਂ ਕਿਹਾ ਜਦ ਤੱਕ ਮੈਂ ਬਰਤਨ ਸਾਰੇ ਸਾਫ਼ ਕਰਦਾਂ, ਕਿਉਂਕਿ ਮੈਨੂੰ ਰਸੋਈ 'ਚ ਖਿਲਾਰਾ ਜਿਹੜਾ ਬਹੁਤ ਭੈੜਾ ਲੱਗਦਾ। ਸੋ ਆਪਾਂ ਇੱਦਾਂ ਦੇ ਕੰਮ ਜਿਹੜੇ ਉਹ ਨਾਲੋਂ ਨਾਲ ਹੀ ਨਿਬੇੜ ਦਈਦੇ ਆ। ਤੇ ਇਹ ਜੀ ਆਪਣੀ ਚਾਹ ਵੀ ਬਣ ਕੇ ਤਿਆਰ ਹੋ ਗਈ। ਤਾਂ ਹੁਣ ਆਪਾਂ ਚਾਹ ਪਾਵਾਂਗੇ ਮੰਮੀ ਲਈ ਤੇ ਡੈਡੀ ਲਈ, ਤੇ ਨਾਲ ਪਾਵਾਂਗੇ ਆਪਦੀ ਰੋਟੀ ਦਹੀਂ ਨਾਲ। ਤੇ ਦਹੀਂ ਅਸੀਂ ਵੀ ਜੀ ਸਿੰਪਲ ਹੀ ਖਾਈਦਾ, ਵਿੱਚ ਕੁਛ ਇੱਦਾਂ ਦੀ ਚੀਜ਼ ਨਹੀਂ ਪਾਈਦੀ, ਨਾ ਲੂਣ, ਨਾ ਮਸਾਲਾ ਤੇ ਨਾ ਹੀ ਮਿੱਠਾ। ਸਿੰਪਲ ਦਹੀਂ ਤੇ ਨਾਲ ਆਪਾਂ ਲਵਾਂਗੇ ਜੀ missirotiਰੋਟੀ। ਤੇ ਨਾਲ ਆਪਾਂ ਜਿਹੜੀ ਚਾਹ ਵਾ ਉਹ ਪਾ ਦਈਏ ਮੰਮੀ ਡੈਡੀ ਦੀ। ਇਹਦੇ ਨਾਲ ਹੀ ਕਰਦੇ ਹਾਂ ਵਲੌਗ the and. Bye bye ਜੀ ਸਾਰਿਆਂ ਨੂੰ।